ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਮੁਬਾਰਕਪੁਰ ਚੁੰਗਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮਲੇਰਕੋਟਲਾ। ਘਰੇਲੂ ਸਿਸਟਮ ਹੈ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਪਸ਼ੂ ਲਾਏ ਹੋਏ ਨੇ ਦੁੱਧ ਤੇ, ਉਹਨਾਂ ਚੋਂ ਦੋ ਜਰਸੀ ਨਸਲ ਦੀਆਂ ਵੱਛੀਆਂ ਨੇ ਮਹੀਨੇ ਮਹੀਨੇ ਦੀਆਂ ਗੱਭਣਾਂ, ਤੇ ਇੱਕ ਹੈਗੀ ਆ ਆਹ ਵੱਛੀ, ਇਹ ਹੈਗੀ ਆ ਸੱਜਣੋ ਸਾਢੇ ਛੇ ਮਹੀਨਿਆਂ ਦੀ ਗੱਭਣ। ਮਾਂ ਦਾ ਰਿਕਾਰਡ ਇਹਦੀ ਦਾ ਚੰਗਾ। ਤੇ ਬਾਕੀ ਆ ਜੋ ਬਾਈ ਨਾਲ ਕਰਵਾ ਦਨੇ ਗੱਲਬਾਤ, ਤਿੰਨਾਂ ਨੂੰ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਤਿੰਨਾਂ ਦਾ ਜਿਹੜਾ ਰੇਟ ਹੈ, ਜਾਇਜ਼ ਜਿਹਾ ਰੇਟ ਸੱਜਣੋ, ਉਹ ਆਪਾਂ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਬਾਈ ਜੀ।
ਮਨਜਿੰਦਰ ਸਿੰਘ।
ਨਾਮ ਮਨਜਿੰਦਰ ਸਿੰਘ, ਪਿੰਡ ਆਪਣਾ ਇਹ ਆ ਗਿਆ ਮੁਬਾਰਕਪੁਰ ਚੁੰਗਾ ਜੀ।
ਮੁਬਾਰਕਪੁਰ ਚੋਂ।
ਇਹ ਕਿੰਨੀ ਕੁ ਦੂਰ ਆ ਗਿਆ ਜੀ ਧੂਰੀ ਤੋਂ ਜੇ ਗੱਲ ਕਰ ਲਈਏ?
ਇਹ ਧੂਰੀ ਤੋਂ ਪੰਦਰਾਂ ਕਿਲੋਮੀਟਰ।
ਹੋਰ ਨੇੜ ਤੇੜ ਕਿਹੜਾ ਮੇਨ ਕੋਈ ਕਸਬਾ?
ਇਹ ਮਲੇਰਕੋਟਲੇ ਤੋਂ ਸ਼ੇਰਪੁਰ ਰੋਡ ਤੇ।
ਮਲੇਰਕੋਟਲੇ ਤੋਂ ਸ਼ੇਰਪੁਰ ਰੋਡ ਤੇ।
ਹਾਂਜੀ।
ਵੈਸੇ ਰੂਟੀਨ 'ਚ ਜੇ ਆਪਾਂ ਗੱਲ ਕਰ ਲਈਏ ਬਈ, ਜਿਵੇਂ ਇੱਧਰਲੇ ਬੰਨੇ ਆ ਸਾਰੇ ਪਸ਼ੂ ਨੇ ਆਪਣੇ ਕੋਲੇ ਵੀ ਦੁੱਧ ਤੇ ਲਾਏ ਹੋਏ ਨੇ ਪਸ਼ੂ।
ਹਾਂਜੀ, ਦੁੱਧ ਤੇ ਲਾਏ।
ਆ ਜਿੱਦਾਂ ਪਰਲੇ ਬੰਨੇ ਬਾਈ ਦੀਆਂ ਮੱਝਾਂ ਵੀ ਖੜੀਆਂ, ਮੱਝਾਂ ਤੇ ਗਾਵਾਂ ਇਹ ਸਾਰੀਆਂ ਦੁੱਧ ਤੇ ਲਾਈਆਂ। ਜਿੱਦਾਂ ਬਾਈ ਕਹਿੰਦਾ ਸੰਭਾਲ ਦੀ ਚਲੋ ਥੋੜੀ ਬਹੁਤੀ ਪਰੇਸ਼ਾਨੀ ਆ ਜਾਂਦੀ ਆ, ਉਹਦੇ ਕਰਕੇ ਵੀ ਆਪਾਂ ਚਲੋ ਆਹ ਤਿੰਨ ਕੁ ਪਸ਼ੂ ਇਹਨਾਂ ਚੋਂ ਸੇਲ ਕਰ ਦਾਂਗੇ। ਇਹ ਤੋਂ ਸ਼ੁਰੂ ਕਰ ਲਈ ਬਾਈ?
ਹਾਂਜੀ।
ਹਾਂ, ਇਹ ਤੇ ਮਾਰ ਦੇ ਗੈਰੀ ਕੈਮਰਾ। ਇਹਦੀ ਦੰਦਾਂ 'ਚ ਮੇਰਾ ਖਿਆਲ ਆ ਬਾਈ ਚਾਰ ਆ, ਹਨਾ?
ਹਾਂਜੀ, ਚਾਰ ਦੰਦ।
ਆ ਦੰਦਾਂ 'ਚ ਚਾਰ ਦੰਦ ਦਾ ਚੈੱਕ ਆਪਾਂ ਨੇ ਸੱਜਣੋਂ ਕਰ ਲਈ, ਤੁਹਾਨੂੰ ਕਰਨ ਦੀ ਕੋਈ ਲੋੜ ਨਹੀਂ, ਬਾਈ ਤੋਂ ਆਨਲਾਈਨ ਵੀ ਮੰਗਾ ਸਕਦੇ ਹੋ। ਇਹ ਬਾਈ ਗੱਬਣ ਕਿੰਨੇ ਟਾਈਮ ਦੀ ਆ?
ਇਹ ਸਾਢੇ ਛੇ ਮਹੀਨੇ ਦੀ।
ਸਾਢੇ ਛੇਆਂ ਦੀ ਗੱਬਣ ਆ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਜੈਨੂਅਨ ਜਿਹਾ?
ਉਹਦਾ ਹੈਗਾ ਜੀ ਤੇਈ ਚੌਵੀ ਕਿਲੋ।
ਤੇਈ ਚੌਵੀ ਕਿਲੋ।
ਮੈਂ ਘਰੇ ਚੋਇਆ।
ਠੀਕ ਆ, ਆਪਾਂ ਨੇ ਚੋਇਆ ਕਰੇ।
ਹਾਂਜੀ ਹਾਂਜੀ।
ਹਾਂ, ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਸੂੰਦੀ ਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਕੱਦ ਕਾਠ ਵੱਛੀ ਦਾ ਚੰਗਾ ਤੇ ਜਾਨ ਜੂਨ ਵੀ ਸੱਜਣੋਂ ਫੁੱਲ ਆ। ਇੱਕ ਗੱਲ ਹੋਰ ਦੱਸ ਦਣਾ, ਥਣ ਇਹਦੇ ਸਿੰਗਲ ਚਾਰ ਲੱਗੇ ਨੇ ਤਿੰਨਾਂ ਵੱਛੀਆਂ ਦੇ, ਬਾਈ ਕਹਿੰਦਾ ਹੋਰ ਸ਼ਾਂਕ ਨਹੀਂ ਹੈਗੀ ਕਿਸੇ ਦੇ ਵੀ, ਇੱਥੋਂ ਕੱਦ ਕਾਠ ਦਾ ਆਈਡੀਆ ਲਾ ਸਕਦੇ ਹੋ। ਤੇ ਇਹਦੀ ਜਿਹੜੀ ਮਦਰ ਦਾ ਦੁੱਧ ਆ, ਇਹਦੀ ਮਦਰ ਦਾ ਦੁੱਧ ਬਾਈ ਕਹਿੰਦਾ ਰਿਹਾ ਤੇਈ ਕਿਲੋ, ਉਹ ਆਪਾਂ ਨੇ ਘਰੇ ਚੋਇਆ। ਤੇ ਬਾਕੀ ਵੱਛੀ ਹੈਗੀ ਆ ਸੱਜਣੋਂ ਜਾਨ ਵਾਲੀ, ਥੋੜੀ ਕ੍ਰੋਸ ਅੰਗ ਚ ਆ ਗਈ, ਗਰਮੀ ਸਰਦੀ ਚ ਚੱਲਣ ਵਾਲੀ ਆਈਟਮ ਆ। ਪਿੰਡ ਮੁਬਾਰਕਪੁਰ ਚੁੰਗਾ ਖੜੇ ਆ ਆਪਾਂ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਗੱਬਣ ਹੈਗੀ ਆ ਸਾਢੇ ਛੇ ਮਹੀਨਿਆਂ ਦੀ। ਆ ਲੈ ਚੱਲ ਬਾਈ, ਬੋਚ ਕੇ ਲੈ ਚੱਲ, ਕੋਈ ਨਹੀਂ। ਆ ਇਹਦੀ ਮਾਂ ਦਾ ਰਿਹਾ ਬਾਈ ਤੋਂ ਤੇਈ ਲੀਟਰ ਦਾ ਦੁੱਧ। ਤੇ ਜੇ ਕਿਸੇ ਪਾਲਣ ਵਾਲੇ ਸੱਜਣ ਨੇ ਲੈਣੀਆਂ ਨੇ, ਉਹਦੇ ਮਤਲਬ ਦੀਆਂ ਚੀਜ਼ਾਂ ਨੇ, ਜਾਂ ਜਿਵੇਂ ਸੱਜਣ ਆਪਾਂ ਨੂੰ ਕਹਿੰਦੇ ਹੁੰਦੇ ਨੇ ਵੀ ਆਪਾਂ ਇੱਥੋਂ ਗੈਰੀ ਵਿਊ ਕਰਕੇ ਦਿਖਾ ਦੀ। ਥਣ ਇਹਦੇ ਸਿੰਗਲ ਚਾਰ ਹੀ ਆ ਗਏ, ਕੋਈ ਫਾਲਤੂ ਨਹੀਂ ਹੈਗਾ। ਇਹਦੇ ਬਾਈ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਜਾਇਜ਼ ਆਪਾਂ ਤੀਹ ਹਜ਼ਾਰ ਰੁਪਏ ਲੈਣਾ।
ਠੀਕ ਹੈ ਜੀ। ਤੀਹ ਹਜ਼ਾਰ ਰੁਪਏ ਦੀ ਆਪਾਂ ਇਹ ਦੇ ਦਾਂਗੇ।
ਹੂੰ।
ਜੇ ਬਾਕੀ ਤਿੰਨੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਈਆਂ ਤਾਂ ਤਿੰਨਾਂ ਦੇ ਰੇਟ 'ਚੋਂ ਥੋੜਾ ਬਹੁਤਾ ਹੋ ਜੂ ਕੰਸੈਸ਼ਨ?
ਹੋ ਗਈ।
ਉਹਨਾਂ 'ਚੋਂ ਬਾਈ ਕਹਿੰਦਾ ਹੋ ਜੂਗਾ। ਤੇ ਹੁਣ ਗੈਰੀ ਮਾਰਦੇ ਦੋ ਨੰਬਰ ਵਾਲੀ ਜਰਸੀ ਵੱਛੀ ਤੇ।
ਇਹ ਇਹ ਵੀ ਗੱਬਣਾ ਬਾਈ?
ਹਾਂ ਜੀ, ਇਹਦੇ ਪਿਛਲੀ ਪੰਜ ਤਰੀਕ ਨੂੰ ਟੀਕਾ ਭਰਾਇਆ ਵੀਰੇ।
ਠੀਕ ਹੈ ਜੀ, ਪੰਜ ਨੂੰ।
ਹਾਂਜੀ
ਅੱਜ ਮੇਰਾ ਖਿਆਲ ਦੋ ਤਰੀਕ ਹੋ ਗਈ, ਮਹੀਨੇ ਦੇ ਗੇੜੀ ਹੋ ਗਿਆ।
ਹਾਂਜੀ। ਆਪਾਂ ਨਾ ਨਾ, ਆਪਾਂ ਡਾਕਟਰ ਨਾਲ ਵੀ ਗੱਲ ਕਰਾ ਸਕਦੇ ਹਾਂ।
ਤਾਰਾਂ ਤਾਂ ਨਹੀਂ ਕਰੀਆਂ ਦੁਬਾਰੇ? ਠੀਕ ਹੈ ਗੱਲ। ਇੱਥੋਂ ਹਾਂ ਥਣ ਦਿਖਾ ਦੀ ਗਰੀ, ਕੋਈ ਫਾਲਤੂ ਤਾਂ ਨਹੀਂ ਹੈਗਾ। ਤੇ ਇਧਰਲੇ ਬੰਨੇ ਲਿਆ, ਇਹਦੀ ਫੇਸ ਕੁਆਲਿਟੀ ਤੇ ਮਾਰਦੇ ਮੂੰਹ ਕਰੀ ਬਾਈ ਇਧਰਲੇ ਬੰਨੇ ਦਾ, ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰਦੇ, ਕਿਉਂਕਿ ਜਾਨਵਰ ਹੈਗੇ ਨੇ ਸੱਜਣੋਂ ਘਰੇਲੂ, ਕਈ ਵਾਰੀ ਤੁਹਾਨੂੰ ਪਤਾ ਵੀ ਡਾਕਟਰ ਸਮਝ ਲੈਂਦੇ ਨੇ, ਉਹਦੇ ਕਰਕੇ ਡਰ ਜਾਂਦੇ ਨੇ। ਬਾਈ ਤੁਰ ਪੂਗੀ ਇਹ?
ਹਾਂਜੀ।
ਆ ਬੋਝ ਕੇ ਤੋਰ ਦੇ, ਹੌਲੀ ਤੋਰਦੀ ਖੋਲ ਕੇ। ਇਹ ਹੈਗੀ ਆ ਸੱਜਣੋਂ ਤਕਰੀਬਨ ਤਕਰੀਬਨ ਮਹੀਨੇ ਦੇ ਏੜ ਗੇੜ ਗੱਭਣ, ਤੇ ਦੰਦਾਂ 'ਚ ਮੇਰਾ ਖਿਆਲ ਹੈ ਕਿ ਛੋਟੀ ਹੀ ਲੱਗਦੀ ਆ ਬੱਚੀ, ਖੀਰੀ ਹੋਊਗੀ। ਤੇ ਰੰਗ ਰੂਪ ਚੈੱਕ ਕਰ ਸਕਦੇ ਹੋ, ਆ ਗਈ ਪਿਓਰ ਜਰਸੀ 'ਚ ਤੇ ਆ ਗਈ ਸੱਜਣੋਂ ਇਹ ਪੰਜਾਬ ਵਾਲੀ ਬੱਚੀ। ਜੇ ਆਪਾਂ ਗੱਲਬਾਤ ਕਰ ਲਈਏ ਵੀ ਕੋਈ ਹਿਮਾਚਲ ਵਾਲਾ ਕੇਸ ਨਹੀਂ ਹੈਗਾ, ਬੱਚੀ ਹੈਗੀ ਆ ਪੰਜਾਬ ਵਾਲੀ, ਕਿਉਂਕਿ ਮੋਟੀ ਅੱਖ 'ਚ ਆ ਗਈ ਤੇ ਬੋਦਾ ਵੀ ਆ ਉੱਪਰ ਇਹਦੇ, ਤੇ ਜਰਸੀ ਨਸਲ ਦੇ ਵਿੱਚ ਆ ਗਈ, ਪਿਓਰ ਜਰਸੀ 'ਚ, ਮੱਥੇ 'ਚ ਟੋਇਆ। ਤੇ ਫੇਸ ਦੀ ਜੇ ਗੱਲ ਕਰ ਲਈਏ ਬਿਲਕੁਲ ਛੋਟਾ ਆ ਗਿਆ। ਤੇ ਥਣ ਇਹਦੇ ਸਿੰਗਲ ਚਾਰ ਆ ਗਏ। ਗੱਬਣ ਹੈਗੀ ਆ ਇੱਕ ਮਹੀਨੇ ਦੀ, ਬੋਡੀ weight ਬੱਚੀ ਦਾ ਚੰਗਾ ਤੇ ਕੱਦ ਬੱਚੀ ਦਾ ਹੈਗਾ ਦਰਮਿਆਨਾ, ਜਿਵੇਂ ਆਮ ਰੂਟੀਨ 'ਚ ਜਰਸੀਆਂ ਦੇ ਹੁੰਦੇ ਨੇ। ਤੇ ਝੋਲੀ ਸੋਹਣੀ ਬਣਾਊਗੀ, ਇੱਥੋਂ ਦਿਖਾ ਦੇਂਗੇ ਜੀ ਵਿਊ ਕਰਕੇ। ਇਹਦਾ ਰੇਟ ਕੀ ਰਹੂਗਾ ਜੀ?
ਇਹ ਜੋੜੇ ਦਾ ਹੀ ਕਰ ਦਾਂਗੇ ਵੀਰੇ।
ਜੋੜੇ ਦਾ ਹੀ?
ਹਾਂਜੀ
ਹਾਂ, ਹੁਣ ਗੈਰੀ ਇੱਧਰਲੀ ਤੇ ਮਾਰਦੇ, ਕਿਉਂਕਿ ਇਹਦੇ ਵੀ ਨਵੀਂ ਲੂਈ ਆ। ਇੱਥੋਂ ਪਹਿਲਾਂ ਫੇਸ ਤੇ ਮਾਰਦੇ। ਆ ਗਈਆਂ ਬਾਈ ਇਹ ਦੋਨੇ ਪੰਜਾਬ ਵਾਲੀਆਂ ਹਨਾ?
ਹਾਂਜੀ ਹਾਂਜੀ, ਘਰ ਦੀਆਂ ਨਹੀਂ।
ਠੀਕ ਹੈ ਗੱਲ, ਆ ਗਈਆਂ ਪੰਜਾਬ ਵਾਲੀਆਂ। ਬਾਈ ਕਹਿੰਦਾ ਘਰ ਦੀ ਆ ਬਰੀਡ ਸਾਰੀ। ਇਹ ਕਿੰਨੇ ਟਾਈਮ ਦੀ ਗੱਭਣਾ ਜੀ?
ਇਹ ਦੋਨਾਂ ਦਾ ਇੱਕ ਦਿਨ ਹੀ ਭਰਾਇਆ ਵੀਰੇ।
ਇੱਕ ਦਿਨ ਹੀ ਭਰਿਆ ਹੋਇਆ ਆ। ਤੋਰ ਦੋ ਖੋਲ ਕੇ। ਲੈ ਟੀਕਾ ਸੱਜਣੋਂ ਬਾਈ ਕਹਿੰਦਾ ਦੋਨਾਂ ਦੇ ਇੱਕ ਦਿਨ ਹੀ ਲੱਗਿਆ ਹੋਇਆ। ਜੇ ਕੋਈ ਸੱਜਣ ਜੋੜੀ ਇਹ ਲੈ ਕੇ ਜਾਂਦਾ, ਇੱਕੋ ਦਿਨ ਹੀ ਸੂ ਪਾਣਗੀਆਂ। ਕਲਰ ਅਲੱਗ-ਅਲੱਗ ਦਾ, ਪਰ ਕੁਆਲਿਟੀ ਦੋਨੇ ਬੱਚੀਆਂ ਦੀ ਚੰਗੀ ਆ, ਵਧੀਆ ਕੁਆਲਿਟੀ ਚ ਆ ਗਈਆਂ। ਥਣ ਸਿੰਗਲ ਚਾਰ ਚਾਰ ਨੇ, ਦੁਬਾਰਾ ਫਿਰ ਤੁਹਾਨੂੰ ਮੈਂ ਦੱਸਦਾ ਨਾ। ਤੇ ਕੱਦ ਕਾਠ ਹੈਗੇ ਨੇ ਦਰਮਿਆਨੇ, ਕਿਉਂਕਿ ਉਮਰ ਇਹਨਾਂ ਦੀ ਹਲੇ ਛੋਟੀ ਆ। ਇੱਕ ਇੱਕ ਮਹੀਨੇ ਦਾ ਗੱਭਣ ਆ ਗਈਆਂ। ਕੁਆਲਿਟੀ ਕਬੂਲਟੀ ਹੈਗੀ ਆ ਓਕੇ ਦੀ ਰਿਪੋਰਟ। ਬੱਚੀ ਇਹ ਵੀ ਸੱਜਣੋਂ ਪੰਜਾਬ ਵਾਲੀ ਆ, ਕਿਉਂਕਿ ਤਿੰਨੇ ਜਾਨਵਰ ਬਾਈ ਦੇ ਘਰ ਦੇ ਨੇ, ਰੂਟੀਨ ਚ ਪਸ਼ੂ ਦੁੱਧ ਤੇ ਲਾਏ ਹੋਏ ਨੇ। ਗਾਵਾਂ ਖੜੀਆਂ ਉਧਰਲੇ ਬੰਨੇ ਤੇ ਉਹਨਾਂ ਚ ਬੱਚੇ ਨੇ ਇਹ ਕਿਸੇ ਗਾਂ ਦੇ। ਆ ਲੈ ਚੱਲ ਬਈ ਇਹਨੂੰ। ਇਹਦਾ ਜੋੜੇ ਦਾ ਰੇਟ ਕੀ ਰਹੂਗਾ ਬਈ?
ਜੋੜੇ ਦਾ ਰੇਟ ਵੀਰੇ ਲੈਣ ਦੇਣ ਪੈਂਤੀ ਹਜ਼ਾਰ।
ਲੈਣ ਦੇਣ ਜੋੜੇ ਦਾ ਹੈਗਾ ਬਾਈ ਕਹਿੰਦਾ ਪੈਂਤੀ ਹਜ਼ਾਰ ਤੇ ਇਧਰਲੀ ਬੱਚੀ ਦਾ ਹੈਗਾ ਤੀਹ ਹਜ਼ਾਰ। ਤੀਹ ਤੇ ਪੈਂਤੀ ਮੇਰਾ ਖਿਆਲ ਆ ਪੈਂਹਠ ਹਜ਼ਾਰ ਹੋ ਗਿਆ। ਤੇ ਮਾਣ ਤਾਣ ਉਹ ਚੋਂ ਬਾਈ ਇਹ ਤਿੰਨੇ ਕਿਸੇ ਸੱਜਣ ਨੇ ਇਕੱਠੀਆਂ ਲਿਜਾਣੀਆਂ ਨੇ, ਆਪਾਂ ਕਰ ਦਾਂਗੇ ਹਨਾ?
ਉਹ ਕਰ ਦਾਂਗੇ।
ਹਾਂ, ਇਹ ਬੱਚੀਆਂ ਚਾਹੇ ਤੁਸੀਂ ਤਾਰਾਂ ਬਾਈ ਕਹਿੰਦਾ ਵੈਸੇ ਇਹਨਾਂ ਨੇ ਕਰੀਆਂ ਨਹੀਂ, ਖਾਲੀ ਮੰਨ ਕੇ ਵੀ ਲਿਜਾ ਸਕਦੇ ਹੋ, ਉਹ ਤੁਹਾਡੀ ਕਿਸਮਤ ਆ ਯਾਰ।
ਹਾਂਜੀ।
ਗੱਬਣ, ਕਿਉਂਕਿ ਮੌਸਮ ਠੰਡਾ ਹੁਣ ਮੇਰਾ ਖਿਆਲ ਆ ਵੀ ਗੱਬਣ ਬਾਈ ਇਹ ਹੈ ਨਾ।
ਨਹੀਂ, ਇਹ ਨੱਬੇ ਪਰਸੈਂਟ ਹੈਗੀ ਆ ਵੀਰੇ, ਬਾਕੀ ਕਿਸਮਤ।
ਹਾਂ, ਨੱਬੇ ਪਰਸੈਂਟ ਗੱਬਣ ਰਹਿਣ ਦੇ ਚਾਂਸ ਨੇ ਬਾਈ ਕਹਿੰਦਾ, ਤੇ ਬਾਕੀ ਕਿਸਮਤ ਹੁੰਦੀ ਆ। ਰੇਟ ਬਾਈ ਨੇ ਦੱਸਤਾ, ਰੇਟ ਬਣਦਾ ਪੈਂਹਠ ਹਜ਼ਾਰ ਆ ਤੇ ਮਾਣ ਤਾਣ ਥੋੜਾ ਬਹੁਤਾ ਉਹਦੇ ਚੋਂ ਹੋਰ ਵੀ ਬਾਈ ਹੋਰੀ ਜੇ ਕਿਸੇ ਤਿੰਨੇ ਕੋਈ ਸੱਜਣ ਲਿਜਾਊਗਾ ਤਾਂ ਉਹਦੇ ਚੋਂ ਕਰ ਦੇਣਗੇ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਅਠੱਤਰ ਦਸ ਛੇ ਸੌ ਪੱਚੀ।
ਹਾਂਜੀ। ਚੁਰਾਨਵੇਂ ਇੱਕ ਸੌ ਅਠੱਤਰ ਦਸ ਛੇ ਸੌ ਪੱਚੀ, ਪਿੰਡ ਮੁਬਾਰਕਪੁਰ ਚੁੰਗਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਮਰੇਲਕੋਟਲਾ। ਜਿਹੜੇ ਵੀ ਸੱਜਣ ਨੂੰ ਇਹ ਤਿੰਨੇ ਨਗੀਨੇ ਪਸੰਦ ਆਉਣਗੇ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।